ਅਸੀਂ ਨਾਬਾ ਇਲਾਕੇ ਦੇ ਜਿੰਨੇ ਵੀ ਵੋਟਰ ਨੇ ਜਿੱਥੇ-ਜਿੱਥੇ ਵੀ ਇਲੈਕਸ਼ਨ ਹੋਣਾ ਹੈ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸ਼ੰਤੀ ਦਾ ਉਹਨਾਂ ਨੂੰ ਸਾਡੇ ਵੱਲੋਂ ਮੈਸੇਜ ਇਹ ਹੈ ਨਾਬਾ ਪੁਲਿਸ ਵੱਲੋਂ ਤੇ ਐਸਐਸਪੀ ਸਾਹਿਬ ਦੀਆਂ ਜਿਹੜੀਆਂ ਇਨਸਟਰਕਸ਼ਨਸ ਨੇ ਉਹਦੇ ਮੁਤਾਬਕ ਬਿਲਕੁਲ ਫੇਅਰ ਇਲੈਕਸ਼ਨ ਹੋਏਗਾ ਬਿਲਕੁਲ ਪੀਸਫੁਲ ਇਲੈਕਸ਼ਨ ਹੋਏਗਾ ਕਿਸੇ ਵੀ ਤਰ੍ਹਾਂ ਦਾ ਕੋਈ ਕਿਸੇ ਸ਼ਰਾਰਤੀ ਅੰਸਰ ਨੂੰ ਕੋਈ ਸ਼ਰਾਰਤ ਕਰਨ ਦੀ ਬਿਲਕੁਲ ਆਗਿਆ ਨਹੀਂ ਹੈਗਾ ਤੇ ਲੋਕ ਨਿਸ਼ਚਿੰਤ ਹੋ ਕੇ ਆਪਣੀ ਵੋਟ ਦੀ ਵਰਤੋਂ ਕਰਨ ਬਿਲਕੁਲ ਸਹੀ ਤੌਰ ਤਰੀਕੇ ਨਾਲ ਇਲੈਕਸ਼ਨ ਸੰਪੂਰਨ ਹੋਏਗਾ ਕਿ ਬਾਹਰੋਂ ਵੀ ਜਿਹੜੇ ਹੈਗੇ ਟੁਕੜੀਆਂ ਮੰਗਾਈਆਂ ਜਾਂਦੀਆਂ ਹਨ ਹਾਂਜੀ ਹਾਂ ਬਾਹਰੋਂ ਵੀ ਫੋਰਸ ਜਿਹੜੀ ਸਾਨੂੰ ਹੈਡਕੁਆਰਟਰ ਤੋਂ ਐਕਸਟਰਾ ਫੋਰਸ ਮਿਲ ਰਹੀ ਹੈ ਤੇ ਜਿਹੜਾ ਆਉਣ ਵਾਲੇ ਇੱਕ ਅੱਧੇ ਦਿਨ 'ਚ ਹੁਣ ਅਸੀਂ ਉਹ ਸਾਰਾ ਤੈਅ ਕਰਕੇ ਜਿਵੇਂ ਜਿਵੇਂ ਅੱਗੇ ਬੂਥਾਂ ਤੇ ਜਿਹੜੇ ਹੈਗੇ ਨੇ ਪੋਲਿੰਗ ਸਟੇਸ਼ਨਸ ਨੇ ਉੱਥੇ ਫੋਰਸ ਡਿਪਲਾਈ ਕਰਾਂਗੇ ਉਹਨਾਂ ਦੀ ਪ੍ਰੋਪਰ ਬਰੀਫਿੰਗ ਕਰਾਂਗੇ ਪਹਿਲਾਂ ਸਾਰੀ ਬਿਲਕੁਲ ਫੇਰ ਇਲੈਕਸ਼ਨ ਹੋਏਗਾ ਜੀ ਜੇ ਕੋਈ ਕਾਨੂੰਨ ਆਪਣੇ ਹੱਥ ਚ ਲਊਗਾ ਜੀ ਉਹਨਾਂ ਵਾਸਤੇ ਕੀ ਕਰ ਬਿਲਕੁਲ ਦੇਖੋ ਜਿਹੜਾ ਕਾਨੂੰਨ ਹੱਥ ਲਏਗਾ ਉਹਨੂੰ ਸਖਤ ਕਾਨੂੰਨੀ ਪ੍ਰਕਿਰਿਆ ਚ ਗੁਜ਼ਰਨਾ ਪਏਗਾ ਉਹਦੇ ਖਿਲਾਫ ਬਣਦੀਆਂ ਧਰਾਵਾਂ ਚ ਕੇਸ ਵੀ ਰਜਿਸਟਰ ਹੋਣਗੇ ਤੇ ਉਹਨਾਂ ਨੂੰ ਜੇਲ੍ਹਾਂ ਚ ਵੀ ਭੇਜਿਆ ਜਾਏਗਾ